ਤੁਹਾਨੂੰ ਕਿੱਦਾਂ ਪਤਾ ਲੱਗਾ ਚੋਰੀ ਹੋਈ ਹੈ?
ਚੋਰੀ ਮੈਂ ਪਹਿਲੇ ਓਮ ਮੈਡੀਕਲਸ ਤੇ ਆਇਆ ਸੀ, ਇਹਨਾਂ ਦਾ ਪਤਾ ਲੱਗਿਆ ਸੀ ਮੈਨੂੰ।
ਜੀ ਜੀ।
ਫਿਰ ਦਸ ਪੰਦਰਾਂ ਮਿੰਟ ਮੈਂ ਮੈਂ ਕਿਹਾ ਜੀ ਮੈਂ ਆਪਣਾ ਵੀ ਚੈੱਕ ਕਰ ਲਾਂ।
ਜੀ।
ਉੱਥੇ ਗਿਆ ਤੇ ਮੇਰੇ ਵੀ ਤਾਲੇ ਟੁੱਟੇ ਪਏ ਸੀ।
ਜੀ।
ਪੁਲਿਸ ਆਉਣ ਤੇ ਫਿਰ ਸ਼ਟਰ ਚੱਕਿਆ, ਫਿਰ ਅੰਦਰ ਚੈੱਕ ਕੀਤਾ, ਸਾਰਾ ਕੁਝ ਖਿਲ ਰਿਹਾ ਪਿਆ ਸੀ।
ਜੀ। ਤੇ ਹੋਰ ਵੀ ਕੁਝ ਹੈਗੇ ਸੀ ਦੁਕਾਨ ਦੇ ਤੁਹਾਡੇ ਦਸਤਾਵੇਜ਼ ਵਗੈਰਾ, ਕੋਈ ਪੈਸਾ ਵਗੈਰਾ ਹੋਰ?
ਉਹਨੇ ਹੋਰ ਕਿਸੇ ਨੂੰ ਛੇੜਿਆ ਹੀ ਨਹੀਂ ਜੀ, ਕੋਈ ਮੈਡੀਸਨ ਨਹੀਂ, ਕੁਛ ਨਹੀਂ।
ਹੂੰ।
ਇਲਾਕੇ ਦੀ ਸੇਫਟੀ ਚਾਹੀਦੀ ਹੈ। ਕੱਲ੍ਹ ਇੱਥੇ ਪਰਸ ਵੀ ਖਿੱਚਿਆ ਕਿਸੇ ਦਾ, ਲੇਡੀ ਦਾ।
ਅੱਛਾ। ਹੂੰ।
ਹਾਂ,
ਤੇ ਤੁਹਾਡੇ ਕਹਿਣ ਦਾ ਮਤਲਬ ਕਿ ਇੱਥੇ ਪੁਲਿਸ ਪ੍ਰਸ਼ਾਸਨ ਜਾਂ ਕੋਈ ਪੀਸੀਆਰ ਕੋਈ ਗਸ਼ਤ ਨਾ ਕਰ ਕਰਦਾ ਨਹੀਂ ਹੈ?
ਪੀਸੀਆਰ ਆਉਂਦੀ ਹੈ ਜੀ, ਉਹਨਾਂ ਤੋਂ ਬਾਅਦ ਆ ਜਾਂਦੇ ਆ ਚੋਰ।
ਜਿਸ ਸਵੇਰੇ ਦੁਕਾਨ ਤੇ ਆਏ ਆ ਜੀ, ਸ਼ਟਰ ਅਸੀਂ ਚੱਕਣ ਲੱਗਿਆ, ਦੇਖਿਆ ਤਾਲੇ ਨਹੀਂ ਲੱਗੇ ਹੋਏ ਸੀ, ਤਾਂ ਅਸੀਂ ਤਾਲੇ ਖੋਲ੍ਹ ਹੀ ਨਹੀਂ ਸਕੇ।
ਹੂੰ
ਉਸ ਤੋਂ ਬਾਅਦ ਸਾਨੂੰ ਪਤਾ ਚੱਲਿਆ ਜੀ ਦੁਕਾਨ ਤੇ ਚੋਰੀ ਹੋਈ ਹੈ, ਤਾਲੇ ਸਾਈਡ ਤੇ ਟੁੱਟੇ ਹੋਏ ਪਏ ਸੀਗੇ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ, ਜਿੱਥੇ ਕਿ ਗੁੰਡਾਗਰਦੀ ਵੀ ਚ- ਲਗਾਤਾਰ ਚੱਲਦੀ ਪਈ ਹੈ ਔਰ ਚੋਰਾਂ ਦੇ ਜਿਹੜੇ ਹੌਸਲੇ ਆ ਲਗਾਤਾਰ ਬੁਲੰਦ ਹੋ ਰਹੇ ਹੈਗੇ ਨੇ। ਅੱਜ ਤੋਂ ਕਾਫੀ ਦੇਰ ਪਹਿਲਾਂ ਇੱਕ ਮੰਦਿਰ ਦੇ ਵਿੱਚ ਵੀ ਚੋਰੀ ਹੁੰਦੀ ਹੈ, ਉੱਥੇ ਵੀ ਪੈਂਤੀ ਔਰ ਚਾਲੀ ਲੱਖ ਦੀ ਮੰਦਿਰ 'ਚ ਚੋਰੀ ਹੁੰਦੀ ਹੈ। ਸੋ ਸੋ ਅੱਜ ਗੱਲਬਾਤ ਕਰਦੇ ਹਾਂ, ਸੋ ਪਹੁੰਚੇ ਘੁਮਾਰ ਮੰਡੀ ਦੇ ਵਿੱਚ, ਜਿੱਥੇ ਕਿ ਦੋ ਦੁਕਾਨਾਂ ਦੋ ਦੁਕਾਨਦਾਰਾਂ ਦੇ ਦੁਕਾਨ ਦੇ ਉੱਤੇ ਚੋਰੀ ਹੋਈ ਦੀ। ਆਪਾਂ ਗੱਲਬਾਤ ਕਰਦੇ ਹਾਂ ਆਪਣੇ ਅਮੇਜ਼ਿੰਗ ਟੀਵੀ। ਭਾਜੀ, ਕੀ ਨਾਮ ਹੈ ਤੁਹਾਡਾ?
ਸੁਮੇਸ਼ ਮਹਿਰਾ ਜੀ।
ਭਾਜੀ, ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਾ ਚੋਰੀ ਹੋਈ ਹੈ?
ਚੋਰੀ ਮੈਂ ਪਹਿਲੇ ਓਮ ਮੈਡੀਕਲਸ ਤੇ ਆਇਆ ਸੀ, ਇਹਨਾਂ ਦਾ ਪਤਾ ਲੱਗਿਆ ਸੀ ਮੈਨੂੰ।
ਜੀ ਜੀ।
ਫਿਰ ਦਸ ਪੰਦਰਾਂ ਮਿੰਟ ਮੈਂ ਮੈਂ ਕਿਹਾ ਜੀ ਮੈਂ ਆਪਣਾ ਵੀ ਚੈੱਕ ਕਰ ਲਾਂ।
ਜੀ।
ਉੱਥੇ ਗਿਆ ਤੇ ਮੇਰੇ ਵੀ ਤਾਲੇ ਟੁੱਟੇ ਪਏ ਸੀ।
ਜੀ। ਤੇ ਤੇ ਤੁਹਾਡੇ ਤੁਹਾਡੀ ਦੁਕਾਨ ਤੋਂ ਕੋਈ ਪੈਸਾ ਵਗੈਰਾ ਵੀ ਕੁਛ ਕਿ ਕਿੰਨੇ ਕੁ ਪੈਸੇ ਲੈ ਗਏ ਸੀ ਤੇ ਹੋਰ ਕੁਛ?
ਔਰ ਹਾਂਜੀ ਹਾਂਜੀ, ਪੱਚੀ ਹਜ਼ਾਰ ਰੁਪਏ ਜੀ। ਇੱਕ ਸੋਨੇ ਦੀ ਬੈਂਗਲ ਸੀ ਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਤੁਹਾਨੂੰ ਅਹ, ਦੁਕਾਨ ਦੇ ਬਾਰੇ ਕਿੱਦਾਂ ਲੱਗਿਆ?
ਮੈਂ ਜਦ ਚੈੱਕ ਕੀਤਾ ਤਾ- ਤਾਲੇ ਟੁੱਟੇ ਹੋਏ ਸੀ ਦੋਨੋਂ।
ਅੱਛਾ ਜੀ।
ਹਾਂ, ਫਿਰ ਪੁਲਿਸ ਆਉਣ ਤੇ ਫਿਰ ਸ਼ਟਰ ਚੱਕਿਆ, ਫਿਰ ਅੰਦਰ ਚੈੱਕ ਕੀਤਾ, ਸਾਰਾ ਕੁਝ ਖਿਲ ਰਿਹਾ ਪਿਆ ਸੀ।
ਜੀ। ਤੇ ਹੋਰ ਵੀ ਕੁਛ ਹੈਗੇ ਸੀ ਦੁਕਾਨ ਦੇ ਤੁਹਾਡੇ ਦਸਤਾਵੇਜ਼ ਵਗੈਰਾ, ਕੋਈ ਪੈਸਾ ਵਗੈਰਾ ਹੋਰ?
ਉਹਨੇ ਹੋਰ ਕਿਸੇ ਨੂੰ ਛੇੜਿਆ ਹੀ ਨਹੀਂ ਜੀ, ਕੋਈ ਮੈਡੀਸਨ ਨਹੀਂ, ਕੁਛ ਨਹੀਂ।
ਹੂੰ ਹੂੰ।
ਕੈਸ਼ ਲੈ ਗਿਆ ਬਸ।
ਤੇ ਮੌਕੇ ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ?
ਹਾਂਜੀ, ਉਹਨਾਂ ਨੇ ਸਾਰੀ ਕਾਰਵਾਈ ਕੀਤੀ ਹੈ ਆਪਣੀ।
ਹੂੰ
ਸਾਰਾ ਕੁਝ ਨੀਚੇ ਗਿਰਿਆ ਪਿਆ ਸੀ, ਚੇਂਜ ਵਗੈਰਾ ਨਾ, ਪਾਨ ਵਗੈਰਾ, ਨੋਟ ਸਾਰੇ ਲੈ ਗਏ ਉਹ ਚੱਕ ਕੇ।
ਹੂੰ ਹੂੰ। ਜੀ। ਤੇ ਕਿੰਨੇ ਕੁ ਨੋਟ ਹੈਗੇ ਸੀ?
ਪੱਚੀ ਹਜ਼ਾਰ।
ਪੱਚੀ ਹਜ਼ਾਰ ਰੁਪਇਆ। ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸੇਫਟੀ ਚਾਹੀਦੀ,
ਹੂੰ।
ਸਾਰੀ ਇਲਾਕੇ ਦੀ ਸੇਫਟੀ ਚਾਹੀਦੀ ਹੈ। ਕੱਲ੍ਹ ਇੱਥੇ ਪਰਸ ਵੀ ਖਿੱਚਿਆ ਕਿਸੇ ਦਾ, ਲੇਡੀ ਦਾ।
ਅੱਛਾ। ਹੂੰ।
ਹਾਂ,
ਤੇ ਤੁਹਾਡੇ ਕਹਿਣ ਦਾ ਮਤਲਬ ਕਿ ਇੱਥੇ ਪੁਲਿਸ ਪ੍ਰਸ਼ਾਸਨ ਜਾਂ ਕੋਈ ਪੀਸੀਆਰ ਕੋਈ ਗਸ਼ਤ ਨਾ ਕਰ ਕਰਦਾ ਨਹੀਂ ਹੈ?
ਪੀਸੀਆਰ ਆਉਂਦੀ ਹੈ ਜੀ, ਉਹਨਾਂ ਤੋਂ ਬਾਅਦ ਆ ਜਾਂਦੇ ਆ ਚੋਰ।
ਹੂੰ
ਉਹ ਵੀ ਕੀ ਕਰਨ ਦੇਖੋ।
ਹੂੰ। ਤੇ ਕਿੰਨੇ ਕੁ ਵਜੇ ਦਾ ਟਾਈਮ ਹੈਗਾ ਇਹ ਤੁਹਾਡੀ ਦੁਕਾਨ?
ਤਿੰਨ ਪਚਵੰਜਾ ਜੀ।
ਤਿੰਨ ਪਚਵੰਜਾ ਦੇ। ਤੇ ਮੌਕੇ ਤੇ ਕੋਈ ਸੀਸੀ ਕੈਮਰਾ ਫੁਟੇਜ ਕੋਈ?
ਫੁਟੇਜ ਨਹੀਂ ਹੈ ਜੀ, ਆਵਾਜ਼ ਆ ਰਹੀ ਹੈ ਤਾਲੇ ਤੋੜਨ ਦੀ ਬਸ।
ਹੂੰ।
ਉਹ ਗੱਲਬਾਤ ਕੀਤੀ ਆ ਉਸ ਦੁਕਾਨਦਾਰ ਨਾਲ ਜਿਹੜਾ ਕਿ ਅੱਜ ਇਹ ਆਹ ਜਿਹੜੇ ਦੁਕਾਨਦਾਰ ਗੱਲ ਕੀਤੀ ਹੈ ਕਿ ਆਇਆ ਹੈ ਦੁਕਾਨ ਤੋਂ ਅੱਠ ਦਸ ਦੁਕਾਨਦਾਰ ਅੱਗੇ ਹੈਗੇ ਤੇ ਜਿਹੜੇ ਦੂਸਰੇ ਦੁਕਾਨਦਾਰ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ। ਭਾਜੀ, ਕੀ ਨਾਮ ਹੈ ਤੁਹਾਡਾ?
ਤਰੁਣ ਰਾਵਲ।
ਭਾਜੀ, ਕਿੱਦਾਂ ਤੁਹਾਨੂੰ ਪ- ਕਿੱਦਾਂ ਪਤਾ ਲੱਗਿਆ ਦੁਕਾਨ ਤੇ ਚੋਰੀ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਜਿਸ ਵੇਲੇ ਸਵੇਰੇ ਦੁਕਾਨ ਤੇ ਆਏ ਆ ਜੀ, ਸ਼ਟਰ ਅਸੀਂ ਚੱਕਣ ਲੱਗਿਆ, ਦੇਖਿਆ ਤਾਲੇ ਨਹੀਂ ਲੱਗੇ ਹੋਏ ਸੀ, ਤਾਂ ਅਸੀਂ ਤਾਲੇ ਖੋਲ੍ਹ ਹੀ ਨਹੀਂ ਸਕੇ।
ਹੂੰ
ਉਸ ਤੋਂ ਬਾਅਦ ਸਾਨੂੰ ਪਤਾ ਚੱਲਿਆ ਜੀ ਦੁਕਾਨ ਤੇ ਚੋਰੀ ਹੋਈ ਹੈ, ਤਾਲੇ ਸਾਈਡ ਤੇ ਟੁੱਟੇ ਹੋਏ ਪਏ ਸੀਗੇ।
ਹੂੰ ਤੇ ਕਿੰਨੇ ਕਿੰਨੇ ਕੁ ਆਪਣੇ ਤੋਂ ਦੁਕਾਨ 'ਚ ਤੁਹਾਡੀ ਕਿੰਨੇ ਕੁ ਚੋਰੀ ਹੋਈ ਹੈ?
ਉਸ ਤੋਂ ਬਾਅਦ ਹੀ ਪਤਾ ਚੱਲਿਆ। ਪੈਂਤੀ ਹਜ਼ਾਰ ਰੁਪਏ ਦੇ ਕੈਸ਼ ਗਿਆ ਜੀ।
ਪੈਂਤੀ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ ਰੁਪਏ।
ਹੂੰ ਤੇ ਫਿਰ ਨਾਲ ਉਹ ਕਿੰਨੇ ਜਾਣੇ ਹੈਗੇ ਸੀ ਉਹ?
ਦੋ ਆਦਮੀ ਸੀਗੇ ਜੀ ਜਿਹੜੇ ਸੀਸੀਟੀਵੀ ਕੈਮਰੇ 'ਚ ਨਜ਼ਰ ਆਏ ਹੈ ਜੀ, ਦੋ ਨੌਜਵਾਨ ਸੀਗੇ ਉਹ।
ਹੂੰ ਹੂੰ ਤੇ ਕੋਈ ਉਹਨਾਂ ਕੋਈ ਹਥਿਆਰ ਵਗੈਰਾ, ਕੋਈ ਹੋਰ ਕੁਝ?
ਹਾਂਜੀ, ਜਿਸ ਟਾਈਮ ਦੁਕਾਨ ਤੋਂ ਬਾਹਰ ਨਿਕਲੇ ਹੈਗੇ ਉਸ ਟਾਈਮ ਪਤਾ ਚੱਲਿਆ ਜੀ ਸੱਬਲ ਉਹਨਾਂ ਦੇ ਹੱਥ ਦੇ ਸੀਗੇ, ਸੱਜੇ ਨਾਲ ਕਿ ਉਹਨਾਂ ਦੇ ਤਾਲੇ ਤੋੜੇ ਹੈਗੇ ਆ।
ਹੂੰ
ਉਸ ਤੋਂ ਬਾਅਦ ਹੀ ਸਾਨੂੰ ਦੁਕਾਨ ਸੀਸੀਟੀਵੀ ਤੋਂ ਪਤਾ ਚੱਲਿਆ ਹੈਗਾ ਵੀ ਸੱਬਲ ਦੇ ਨਾਲ ਉਹਨਾਂ ਦੇ ਤਾਲੇ ਤੋੜੇ ਆ। ਤਾਲੇ ਵੀ ਐਡੇ ਮੋਟੇ ਸੀ ਜਿਹੜੇ ਕਿ ਆਮ ਬੰਦੇ ਤੋਂ ਟੁੱਟ ਹੀ ਨਹੀਂ ਸਕਦੇ, ਪਤਾ ਨਹੀਂ ਕਿੱਦਾਂ ਤੋੜੇ ਆ, ਰੱਬ ਜਾਣੇ ਜੀ ਹੁਣ ਤੇ।
ਹੂੰ ਤੇ ਕਿੰਨੇ ਜਾਣੇ ਹੈਗੇ ਸੀ?
ਦੋ ਆਦਮੀ ਸੀਗੇ ਜੀ ਉਹ।
ਦੋ ਜਾਣੇ ਸੀ। ਕੀ ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਤਾਂ ਇਹੀ ਸੇਫਟੀ ਆਪਣੀ ਮੰਗਦੇ ਆ ਜੀ, ਪੂਰੇ ਏਰੀਆ ਦੀ ਸੇਫਟੀ ਕੀਤੀ ਜਾਏ, ਕਿਉਂਕਿ ਐਡਾ ਪੌਸ਼ ਏਰੀਆ ਹੈਗਾ ਘੁਮਾਰ ਮੰਡੀ ਦਾ, ਐਡਾ ਮੇਨ ਏਰੀਆ ਹੈਗਾ, ਉੱਥੇ ਵੀ ਜੇ ਸੇਫਟੀ ਨਹੀਂ ਹੈਗੀ ਤਾਂ ਕੀ ਕਰਾਂਗੇ ਦੱਸੋ, ਕਿੱਥੇ ਸੇਫਟੀ ਹੈ?
ਹੂੰ ਹੂੰ ਤੇ ਮੌਕੇ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗੱਲ ਕੀਤੀ ਹੈ ਤੁਸੀਂ?
ਹਾਂਜੀ, ਬੁਲਾਇਆ ਸੀ ਪੁਲਿਸ ਪਰ- ਪੁਲਿਸ ਦੇ ਮੁਲਾਜ਼ਮ ਆਏ ਸੀਗੇ ਜੀ, ਉਹਨਾਂ ਨੇ ਐਫ ਆਈ ਆਰ ਵਗੈਰਾ ਵੀ ਕੀਤੀ, ਉਹਨਾਂ ਨੇ ਨਿਗਰਾਨੀ ਹੇਠ ਹੀ ਅਸੀਂ ਸ਼ਟਰ ਚੱਕੇ ਹੈਗੇ ਆ ਆਪਣੇ।
ਹੂੰ
ਉਸ ਤੋਂ ਬਾਅਦ ਉਹਨੂੰ ਕਾਰਵਾਈ ਜੋ ਵੀ ਕਾਰਵਾਈ ਪੈਂਦੀ ਹੈ ਉਹ ਕਰਨਗੇ ਜੀ ਆਪਣੀ।
ਹੂੰ ਦੇਖ ਸਕਦੇ ਹੋ ਕਿ ਆਪਾਂ ਦੂਸਰੇ ਦੁਕਾਨਦਾਰ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ ਕਿ ਇਹਨਾਂ ਦੇ ਵੀ ਪੱਚੀ ਹਜ਼ਾਰ ਰੁਪਏ ਇਹਨਾਂ ਦਾ ਵੀ ਲੈ ਗਏ ਹੈਗੇ ਨੇ। ਪਰ ਦੇਖ ਇੱਕ ਗੱਲ ਹੋਰ ਕਹੂੰਗਾ ਆਪਣੇ ਚੈਨਲ ਦੇ ਉੱਤੇ ਕਿ ਲਗਾਤਾਰ ਚੋਰਾਂ ਦੇ ਜਿਹੜੇ ਹੌਸਲੇ ਕਿੰਨੇ ਕੁ ਬੁਲੰਦ ਕੀਤੇ ਜਾ ਰਹੇ ਆ। ਇਹ ਸਾਰਾ ਕੰਮ ਜਿਹੜੇ ਚੋਰ ਹੈ ਕਿੰਨੇ ਕੁ ਹੈ ਹੌਸਲੇ ਬੁਲੰਦ ਕਰਦੇ ਹੈਗੇ ਨੇ। ਔਰ ਮੰਦਿਰ ਦੇ ਵਿੱਚ ਵੀ ਚੋਰੀ ਹੋ ਰਹੀ ਹੈ। ਔਰ ਇਸ ਤੋਂ ਅੱਜ ਤੋਂ ਦੋ ਦਿਨ ਪਹਿਲਾਂ ਕਿ ਜਿਹੜੇ ਬਈਆਂ ਨੇ ਇੱਥੇ ਰਲ ਕੇ ਇੱਥੇ ਇੱਕ ਪੰਜਾਬੀ ਭਾਈਚਾਰੇ ਨੂੰ ਵੀ ਇੱਕ ਮਾਰਤਾ ਹੈਗਾ ਸੀ, ਕਿ ਲਗਾਤਾਰ ਇਸ ਚੀਜ਼ ਨੂੰ ਇੱਥੇ ਇੰਨਾ ਕੁ ਲੋਕ ਵਿਰੋਧ ਕਰਦੇ ਹੈਗੇ ਨੇ ਇਸ ਚੀਜ਼ ਨੂੰ ਲੈ ਕੇ। ਔਰ ਪੂਰੇ ਬਾਜ਼ਾਰਾਂ ਨਾਲ ਆਪਾਂ ਇਹਨਾਂ ਨਾਲ ਗੱਲਬਾਤ ਕਰਾਈਏ, ਦੋ ਦੁਕਾਨਦਾਰਾਂ ਇਹਨਾਂ ਨੇ ਉਹਨਾਂ ਦਾ ਮੌਕੇ ਤੇ ਸੀਸੀ ਕੈਮਰੇ ਫੁਟੇਜ ਵੀ ਹੈਗੀ ਆ। ਉਹ ਦੇਖਦੇ ਹਾਂ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਨਾਲ ਵੀ ਆਪਾਂ ਗੱਲਬਾਤ ਕਰਾਂਗੇ।
ਇਹ ਜਿਹੜੇ ਦੁਕਾਨਦਾਰ ਆ ਉਹਨਾਂ ਦੇ ਦੱਸਣ ਦੇ ਮੁਤਾਬਕ ਅਤੇ ਇਹ ਦੁਕਾਨਾਂ ਜਿਹੜੀਆਂ ਹੈਗੀਆਂ ਸੀਗੀਆਂ ਕ ਘੁਮਾਰ ਮੰਡੀ ਦੇ ਵਿੱਚ ਪੈਂਦੀਆਂ ਹੈਗੀਆਂ ਦੁਕਾਨਾਂ, ਨੇੜੇ ਆਪਣਾ ਮੰਦਰ ਹੈਗਾ ਬਾਬਾ ਬਾਲਕ ਨਾਥ ਮੰਦਰ ਦੇ ਵਿੱਚ। ਅਤੇ ਇਹਨਾਂ ਵਿੱਚ ਤਿੰਨ ਦੁਕਾਨਾਂ ਹੈਗੀਆਂ ਸੀ। ਇੱਕ ਸੀਗੀ ਨਾਮ ਹੈਗਾ ਸੀ ਰਾਜੂ ਮੈਡੀਕੋਜ ਮੈਡੀਕੇਅਰ ਸੈਂਟਰ, ਦੂਜਾ ਹੈਗਾ ਸੀ ਓਮ ਮੈਡੀਕੋਜ। ਇੱਕ ਦੁਕਾਨ ਉਹ ਬਾਰਬਰ ਦੀ ਸ਼ੋਪ ਆ, ਨਾਲ ਨਾਈ ਦੀ ਦੁਕਾਨ ਹੈਗੀ ਆ। ਅਤੇ ਉੱਥੇ ਇਹ ਅਸੀਂ ਜਾ ਕੇ ਦੇਖਿਆ ਹੈਗਾ ਅਤੇ ਸੁਬਹ ਦੁਕਾਨਦਾਰ ਨੂੰ ਸਵੇਰੇ ਪਤਾ ਲੱਗਿਆ ਸਾਨੂੰ, ਜਦੋਂ ਪਤਾ ਲੱਗਿਆ ਸਾਨੂੰ ਦੱਸਿਆ ਉਹਨਾਂ ਨੇ, ਅਸੀਂ ਮੌਕੇ 'ਤੇ ਗਏ ਅਤੇ ਜਾ ਕੇ ਚੈੱਕ ਕੀਤਾ ਅਤੇ ਤਾਲੇ ਟੁੱਟੇ ਹੋਏ ਸੀ ਦੁਕਾਨਾਂ ਦੇ ਅਤੇ ਅੰਦਰ ਸਮਾਨ ਖਿਲਰਿਆ ਹੋਇਆ ਸੀ ਥੋੜ੍ਹਾ ਬਹੁਤ। ਅਤੇ ਜਿਹੜੇ ਦਰਾਜ਼ ਸੀ ਉਹਨਾਂ ਵਿੱਚੋਂ ਉਹਨਾਂ ਨੇ ਮਾਲਕਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਵੀ ਸਾਡਾ ਕੁਛ ਪੈਸੇ ਚਲੀ ਚੋਰੀ ਹੋਏ ਹੈਗੇ ਆ ਦੋਨਾਂ ਦੁਕਾਨਾਂ ਦੇ ਵਿੱਚੋਂ। ਅਤੇ ਜਿਹੜੀ ਬਾ ਬਾਰਬਰ ਸ਼ੋਪ ਆ ਉਹਦੇ ਇਕੱਲੇ ਤਾਲੇ ਟੁੱਟੇ ਸੀ, ਲੇਕਿਨ ਉਹਦੇ ਕੋਈ ਸਮਾਨ ਦਾ ਵਗੈਰਾ ਚੋਰੀ ਦਾ ਹੋਣਾ ਨਹੀਂ ਪਾਇਆ ਗਿਆ।
ਤੇ ਸਰ, ਇਸ ਮਾਮਲੇ ਦੇ ਵਿੱਚ ਕੋਈ ਸੀਸੀਟੀਵੀ ਆਈ ਹੈ ਜਾਂ ਕਿੰਨੇ ਕੁ ਦੀ ਚੋਰੀ ਹੋਈ ਹੈ?
ਇਹਦੀ ਸਾਰੇ ਏਰੀਏ ਦੀ ਸੀ ਸੀ ਟੀ ਵੀ ਚੈੱਕ ਕੀਤੀ, ਉਸ ਗਲੀ ਦੇ ਵਿੱਚ ਜਿੰਨੇ ਹੈਗੇ ਆ ਉਹਨਾਂ ਦੇ ਮੁਤਾਬਕ ਕੋਈ ਨਾਮਲੂਮ ਵਿਅਕਤੀ, ਕਿਉਂਕਿ ਸਵੇਰ ਦਾ ਟਾਈਮ ਸੀਗਾ ਇਹਨੇ ਹੋਣ ਕਰਕੇ ਸਾਫ਼ ਨਹੀਂ ਦਿਖੇ ਉਹ, ਅ, ਮੋਟਰਸਾਈਕਲ 'ਤੇ ਆਏ ਸੀਗੇ, ਉਹਨਾਂ ਨੇ ਆ ਕੇ ਇਹ ਜਿਹੜੀਆਂ ਕਾਰਵਾਈ ਕੀਤੀ, ਵਾਰਦਾਤ ਕੀਤੀ ਹੈਗੀ ਆ। ਅਤੇ ਉਹਦੇ ਮੁਤਾਬਕ ਦੋ ਬੰਦੇ ਮੋਟਰਸਾਈਕਲ ਦੇ ਉੱਤੇ ਆਏ ਹੈਗੇ ਸੀ।
ਹੂੰ।
ਟਾਈਮ ਹੋਊਗਾ ਕੋਈ ਪੌਣੇ ਕੁ ਚਾਰ ਦੇ, ਸਵਾ ਚਾਰ ਦੇ ਵਿੱਚ ਵਿੱਚ ਦਾ ਇਹ ਵਾਕਿਆ ਹੈਗਾ।
ਇਹ ਦੁਕਾਨਦਾਰਾਂ ਨੇ ਦੱਸਿਆ ਵੀ ਦੋਨੇ ਦੁਕਾਨਾਂ ਤੇ ਕਿੰਨੀ ਕੁ ਦੀ ਚੋਰੀ ਹੋਈ ਹੈ?
ਉਹ ਕਹਿੰਦੇ ਵੀ ਸਾਰਾ ਬੇ ਵੇਰਵਾ ਬਣਾ ਕੇ ਦੱਸ ਦਿਆਂਗੇ ਤੁਹਾਨੂੰ ਵੀ ਕਿੰਨਾ ਕਿੰਨਾ ਵੀ ਸਾਡੇ ਕੋਲ ਕਿੰਨਾ ਕਿੰਨਾ ਸਮਾਨ ਚੋਰੀ ਹੋਇਆ ਅਤੇ ਵੀ ਸਾਡੇ ਪੈਸੇ ਕਿੰਨੇ ਹੈਗੇ ਆ, ਵੀ ਡਿਟੇਲ ਤੁਹਾਨੂੰ ਬਾਅਦ 'ਚ ਦੱਸ ਦਿਆਂਗੇ।
ਹੂੰ। ਤੇ ਸਰ, ਸੀਸੀਟੀਵੀ ਦੇ ਵਿੱਚ ਕੁਝ ਪਤਾ ਲੱਗ ਰਿਹਾ ਵੀ ਕਿੰਨੇ ਕੁ ਨੌਜਵਾਨ ਸੀ, ਇਕੱਲਾ ਸੀ ਜਾਂ ਇਹਦੇ ਨਾਲ ਹੋਰ ਵੀ ਕੋਈ ਜਣਾ ਸੀ?
ਸੀਸੀਟੀਵੀ ਦੇ ਮੁਤਾਬਕ ਤਾਂ ਇਕੱਲੇ ਦੋ ਹੀ ਨੌਜਵਾਨ ਜਿਹੜੇ ਆ, ਕਿਉਂਕਿ ਹਨੇਰਾ ਹੋਣ ਕਰਕੇ, ਧੁੰਦ ਹੋਣ ਕਰਕੇ ਸ਼ਾਇਦ ਨਹੀਂ ਪੂਰੇ ਸਾਫ਼ ਸ਼ਕਲਾਂ ਨਜ਼ਰ ਨਹੀਂ ਆਈਆਂ ਅਤੇ ਇਸ ਕਰਕੇ ਉਹਨਾਂ ਦਾ ਚਿਹਰਾ ਸਾਫ਼ ਨਹੀਂ ਨਜ਼ਰ ਨਹੀਂ ਆ ਰਿਹਾ, ਪਰ ਦੋ ਵਿਅਕਤੀ ਜਿਹੜੇ ਮੋਟਰਸਾਈਕਲ 'ਤੇ ਆਏ ਸੀ।
ਤੇ ਸਰ, ਕਿੰਨੇ ਕੁ ਦਾ ਵਾਕਿਆ ਹੈਗਾ ਇਹ?
ਇਹ ਵਾਕਿਆ ਮੇਰੇ ਖਿਆਲ ਪੌਣੇ ਚਾਰ ਤੋਂ ਲੈ ਕੇ ਸਵਾ ਚਾਰ ਦੇ ਵਿੱਚ ਵਿੱਚ ਦਾ ਵਾਕਿਆ ਹੈ।
ਜੁੜੇ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।